ਉਸ ਸਮੇਂ ਮਾਹੌਲ ਪਿੰਡ ਵਿੱਚ ਤਣਾਅਪੂਰਨ ਹੁੰਦਾ ਨਜ਼ਰ ਆਇਆ, ਜਦੋਂ ਇੱਕ ਮਹਿਲਾ ਤੇ ਵੱਡੇ ਇਲਜ਼ਾਮ ਲੱਗੇ ਤੇ ਮਹਿਲਾ ਤੇ ਦੋਸ਼ ਲੱਗਿਆ ਕਿ ਇਹ ਪਿੰਡ ਵਿੱਚ ਅਤੇ ਇਲਾਕੇ ਵਿੱਚ ਕੁੜੀਆਂ ਸਪਲਾਈ ਕਰਦੀ ਹੈ ਤੇ ਕੁੜੀਆਂ ਦੇ ਰਾਹੀਂ ਇਹ ਗਲਤ ਧੰਦਾ ਚਲਾਉਂਦੀ ਹੈ, ਜਿਸ ਦੇ ਚੱਲਦਿਆਂ ਲੋਕਾਂ ਦਾ ਗੁੱਸਾ ਫੁੱਟਿਆ ਤੇ ਮੌਕੇ ਤੇ ਨਿਹੰਗ ਫੌਜਾਂ ਵੀ ਪਹੁੰਚੀਆਂ ਨੇ, ਜਿਸ ਦੇ ਚੱਲਦਿਆਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੱਦਿਆ ਜਾਂਦਾ ਹੈ ਅਤੇ ਉਕਤ ਮਹਿਲਾ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਪਿੰਡ ਵਾਸੀਆਂ ਨੇ ਇਹ ਵੀ ਕਹਿ ਦਿੱਤਾ ਕਿ ਜੇ ਨਾ ਕੋਈ ਕਾਰਵਾਈ ਹੋਈ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਤਾਂ ਰੋਡ ਜਾਮ ਕਰਕੇ ਜਿਹੜਾ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਇਹ ਮਾਮਲਾ ਫਿਰੋਜ਼ਪੁਰ ਦੇ ਪਿੰਡ ਬਲੂਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਤੇ ਇਲਜ਼ਾਮ ਲੱਗੇ ਨੇ ਕਿ ਮਹਿਲਾ ਇਲਾਕੇ ਵਿੱਚ ਕੁੜੀਆਂ ਸਪਲਾਈ ਕਰਦੀ ਹੈ ਤੇ ਕੁੜੀਆਂ ਵੇਚ ਕੇ ਧੰਦਾ ਕਰਦੀ ਹੈ ਤੇ ਗਲਤ ਸ਼ਰੇਆਮ ਕੰਮ ਕਰਵਾਉਂਦੀ ਹੈ, ਜਿਸ ਦੇ ਚੱਲਦਿਆਂ ਮਹਿਲਾ ਨੂੰ ਪੁਲਿਸ ਨੂੰ ਗ੍ਰਿਫਤਾਰ ਕਰਵਾਇਆ ਗਿਆ। ਹਾਲਾਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਮਹਿਲਾ ਨੂੰ ਪਹਿਲਾਂ ਵੀ ਕਈ ਮਾਮਲਿਆਂ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਪਰ ਵਾਰ-ਵਾਰ ਫਿਰ ਇਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਤੇ ਹੁਣ ਮੈਂ ਜਿਹੜਾ ਪਿੰਡ ਵਾਸੀਆਂ ਦਾ ਗੁੱਸਾ ਫੁੱਟਿਆ ਅਤੇ ਉਹਨਾਂ ਕਿਹਾ ਹੈ ਕਿ ਜੇਕਰ ਇਸ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਨਹੀਂ ਹੋਈ ਤਾਂ ਅਸੀਂ ਪੂਰਾ ਪਿੰਡ ਜਿਹੜਾ ਰੋਡ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ। ਇੱਕ ਵਾਰ ਫਿਰ ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਬਲੂਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਮਹਿਲਾ ਤੇ ਵੱਡੇ ਇਲਜ਼ਾਮ ਲੱਗੇ ਨੇ। ਕੀ ਕੁਝ ਹੋ ਰਿਹਾ, ਸਿੱਧੀਆਂ ਲਾਈਵ ਤਸਵੀਰਾਂ ਦੇਖੋ।
ਅੱਗੇ ਲੱਗੋ।
ਆ ਜਾਓ ਬਾਈ।
ਚਲੋ ਜੀ। ਆਹ ਵੇਖੋ ਜੀ, ਆ ਜੋ। ਭੱਜ ਕੇ ਚੱਲ ਹੁਣ। ਭੋਰਾ ਜਿੰਨਾ ਨਹੀਂ, ਆ ਵੇਖੋ ਚਿਹਰਾ, ਭੋਰਾ ਜਿੰਨਾ ਨਹੀਂ ਚਿਹਰੇ ਤੇ ਹੈਗਾ, ਉਹੋ ਜੀ ਗੱਲਬਾਤ ਵੀ ਐਡਾ ਵੱਡਾ। ਹਾਂ।
ਡਰਦੀ ਨਹੀਂ ਜਮਾਂ ਯਾਰ।
ਭੋਰਾ ਜਿੰਨਾ ਨਹੀਂ ਡਰ ਹੈਗਾ। ਉਹ ਆਂਹਦੇ ਮੇਰੇ ਤੇ ਜਿੰਨੇ ਮਰਜ਼ੀ ਪਰਚੇ ਕਰਾ ਦਿਓ।
ਇਹ ਔਰਤ ਹੈ ਜੀ ਬਲੂਰ ਪਿੰਡ ਦੇ ਵਿੱਚ, ਪ੍ਰਸ਼ਾਸਨ ਜਾਂ ਪਰਚਾ ਕਰੇ ਜਾਂ ਅਸੀਂ ਰੋਡ ਬੰਦ ਕਰਾਂਗੇ। ਲੜਕੀਆਂ ਦਾ ਧੰਦਾ ਕਰਦੀ ਸੀ।
ਆ ਵੇਖੋ ਜੀ, ਆਹ ਧੰਦਾ ਕਰਦੀ ਸੀ, ਕੁੜੀਆਂ ਲਿਆ ਕੇ ਵੇਚਦੀ ਸੀ, ਕਤਲ ਦੇ ਕੇਸ, ਬਲਾਤਕਾਰ ਦੇ ਕੇਸ ਇੱਥੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਓ ਜੀ। ਪਿੰਡ ਬਲੂਰ, ਜ਼ਿਲ੍ਹਾ ਫਿਰੋਜ਼ਪੁਰ।
ਤੁਰੇ ਚਲੋ ਯਾਰ, ਤੋਤਰ ਕਾ ਪੈਸੇ ਲੱਤਾਂ ਖਿੱਚੀ, ਪੈਸੇ ਲੈਣ ਨੂੰ ਤਾਂ ਗਾਂਹ ਨਹੀਂ।
ਹਾਂਜੀ, ਸਹੀ ਗੱਲ ਹੈ।
ਮੀਡੀਆ ਦੇ ਥਰੂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਵੀ ਪ੍ਰਸ਼ਾਸਨ ਇੱਥੇ ਬਣਦੀ ਕਾਰਵਾਈ ਕਰੇ, ਨਹੀਂ ਅਸੀਂ ਹਾਈਵੇ ਜਿਹੜਾ ਉਹਨੂੰ ਜਾਮ ਕਰਾਂਗੇ। ਅਸੀਂ ਉਸ ਬੱਚੀ ਨੂੰ ਇਨਸਾਫ ਆ ਜਿਹੜਾ ਉਹ ਦਵਾ ਕੇ ਰਵਾਂਗੇ।
ਬਿਲਕੁਲ ਜੀ, ਬਿਲਕੁਲ।
ਇਹ ਵੀ ਪੁੱਛਾਂਗੇ, ਇੱਥੇ ਖੁਲਾਸੇ ਹੋਇਆ ਕਿ ਇਹ ਕਾਤਲ ਵੀ ਆਏ ਨੇ, ਕਿਸੇ ਦਾ ਕਤਲ ਵੀ ਕੀਤਾ।
ਅਸੀਂ ਆਪੇ ਪੁੱਛ ਲੈਂਦੇ ਆ, ਤੁਸੀਂ ਇੱਕ ਮਿੰਟ, ਹਾਂਜੀ,
ਜੀ।
ਇਹ ਨਹੀਂ ਕਿ ਇੱਕ
ਬਲਾਤਕਾਰ ਵੀ ਇਹਨੇ ਕਰਵਾਇਆ ਵਾ।
ਅਸੀਂ ਨਾਲ ਪੰਜਾਬ ਦੇ ਹਰ ਪਿੰਡ ਨੂੰ ਬੇਨਤੀ ਕਰਦੇ ਹਾਂ ਵੀ ਇਸ ਔਰਤ ਨੂੰ ਪੰਜਾਬ ਦੇ ਵਿੱਚ ਕਿਸੇ ਪਿੰਡ 'ਚ ਥਾਂ ਨਾ ਦਿੱਤੀ ਜਾਵੇ।
ਇਸ ਨੂੰ ਇਹਦਾ ਬਣਦਾ ਟਿਕਾਣਾ ਕਾਨੂੰਨਨ ਤੌਰ ਤੇ ਕਿਸੇ ਜੇਲ੍ਹ ਦੇ ਵਿੱਚ ਕਿਸੇ, ਕਿਉਂਕਿ ਸਮਾਜ ਦੇ ਵਿੱਚ ਫੇਰ ਦੁਬਾਰਾ ਗੰਦ ਪਾਉਣ ਦੇ ਲਾਇਕ ਨਾ ਰਵੇ, ਜਿੰਨਾ ਇਸ ਨੇ ਸਮਾਜ ਦੇ ਵਿੱਚ ਗੰਦ ਪਾਇਆ ਹੋਇਆ।
ਇੱਥੇ ਲਿਆਓ ਖੁੱਲੀ ਥਾਂ ਤੇ।
ਨਹੀਂ, ਐਡੀਆਂ ਗਲਤੀਆਂ ਨਹੀਂ ਹੁੰਦੀਆਂ ਕਿਸੇ ਦੀ ਧੀ ਦੇ ਕਿਸੇ। ਉਹ ਬੱਚੀ ਨੂੰ ਲੈ ਕੇ ਆਓ।
ਅੱਛਾ ਜੀ, ਇੱਕ ਮਿੰਟ ਜੀ, ਸਾਰੇ ਇੱਥੇ ਰੁਕ ਜਾਓ, ਇੱਥੇ ਰੁਕ ਜਾਓ। ਹੋਰ ਪ੍ਰਸ਼ਾਸਨ ਨਾਲ ਕਿਸੇ ਗੱਲ ਤੇ ਸਾਡਾ ਰਾਜੀਨਾਮਾ ਨਹੀਂ, ਪਰਚਾ ਪਾਣੀ ਹਾਂ ਅੰਦਰ ਜਾਓ ਤੇ ਠੀਕ ਆ, ਨਹੀਂ ਤਾਂ ਅਸੀਂ ਕਿਸੇ ਗੱਲ ਤੋਂ ਕੋਈ ਸਾਰੇ ਜਾਣੇ ਸਿੱਧੀ
ਬਿਲਕੁਲ ਬਿਲਕੁਲ।
ਇੱਥੇ ਰੁਕ ਜਾਓ।
ਹਾਂ, ਕੋਈ ਗੱਲ ਨਹੀਂ।
ਰਮਨ, ਤੂੰ ਗੱਲ ਕਰਨੀ ਗੱਲ।
ਹਾਂ, ਨਹੀਂ, ਦੂਸਰੀ ਭੈਣ ਉਹਨੇ
ਰਮਨ, ਤੂੰ ਗੱਲ ਕਰਨੀ ਸੀ।
ਉਹ ਬੱਚੀ ਨੂੰ ਅੱਗੇ ਲੈ ਕੇ ਆਓ।
ਮੜ ਸਾਈਡ ਤੇ ਹੋ ਜਾਓ, ਇੱਧਰ ਹੀ ਮਾੜਾ ਜਿਹਾ। ਲਓ ਜੀ, ਇੱਧਰ ਪੁਲਿਸ ਪ੍ਰਸ਼ਾਸਨ ਆ ਚੁੱਕਾ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ, ਇਹ ਵਾਲੀ ਲੇਡੀਜ਼ ਆ ਜੀ। ਅਸੀਂ ਤਾਂ ਕੱਲਾ ਬੱਚੀਆਂ ਵੇਚਣ ਵਾਲੇ ਧੰਦੇ 'ਚ ਹੀ ਆਏ ਸੀ, ਪਰ ਇੱਥੇ ਤਾਂ ਖੁਲਾਸੇ ਹੋਰ ਵੀ ਹੋਏ ਵੀ ਇਹਨਾਂ ਨੇ ਕਤਲ ਤੱਕ ਵੀ ਕੀਤੇ ਹੋਏ ਆ।
ਕੋਈ ਨਹੀਂ, ਕੋਈ ਨਹੀਂ,
ਹਾਂਜੀ।
ਕੌਣ ਹੈ, ਕੌਣ?
ਰੇਪ ਕੇਸ ਦੀ FIR ਵੀ ਇੱਥੇ ਦਰਜ ਆ ਇਹਨਾਂ ਦੀ।
ਮੇਰਾ ਭਣਵਈਆ ਸੀ ਇੱਥੇ, ਮੇਰੀ ਭੈਣ ਸੀ ਦੂਜੀ ਥਾਂ ਤੇ ਬੈਠੀ ਸੀ। ਉਹਦੇ ਘਰ ਵਾਲੇ ਨੇ ਨਾ ਵੀ ਉਹਦੇ ਦੁੱਖ ਨਾਲ ਦਵਾਈ ਪੀ ਲਈ। ਜਦੋਂ ਦਵਾਈ ਪੀ ਲਈ ਤੇ ਉਹਨੇ ਉੱਥੇ ਕਰਨਲ ਸਾਹਿਬ ਆ, ਕਰਨਲ ਸਾਹਿਬ ਦਾ ਉਹ ਭਾਣਜਾ ਸੀ ਉਹਦਾ ਵੀ, ਉਹਨੂੰ ਚੱਕ ਕੇ ਲੈ ਗਿਆ। ਨਸ਼ਾ ਬਹੁਤ ਕਰਦਾ ਸੀ, ਪੈਸੇ ਮੰਗ ਕੇ ਥਾਣਿਆਂ ਦੇ ਵਿੱਚੋਂ ਖਾਂਦਾ ਪੀਂਦਾ ਸੀ, ਗੋਲੀਆਂ ਖਾ ਲੀਆਂ। ਸਾਰਾ ਪੁਲਿਸ ਨੂੰ ਸਦਰ ਥਾਣੇ 'ਚ ਸਾਰਿਆਂ ਨੂੰ ਪਤਾ ਸੀ।
ਭੈਣੇ, ਹੋਣ ਵਾਲੇ ਮਸਲੇ ਦੀ ਗੱਲ ਹੋਣ ਵਾਲੇ ਮਸਲੇ ਦੀ ਗੱਲ ਕਰੋ, ਉਹ ਮਸਲਾ ਛੱਡੋ।
ਹੋਣ ਵਾਲੇ ਮਸਲੇ
ਕੌਣ ਹੈ, ਕੌਣ ਹੈ?
ਬੱਚੀ ਆ ਗਈ।
ਆਹੀ ਹੈ ਜਾਨੀ?
ਹਾਂ, ਜਨਾਨੀ ਇਕੱਲੀ ਹੈ, ਇਹੀ ਹੈ ਇਕੱਲੀ।
ਸੁਖਦੇਵ ਸਿੰਘ ਕੌਣ ਹੈ?
ਹਾਂਜੀ, ਜਗਦੇਵ ਸਿੰਘ ਹੈ, ਹਾਂਜੀ।
ਕਿਹਦਾ ਨਾਂ ਤੁਹਾਡਾ ਕੀ ਹੈ?
ਮੇਹਰ ਸਿੰਘ ਜੀ।
ਪਿੰਡ ਮਲੋਟ ਦੇ?
ਵੇਚੀ ਹੈ ਜੀ ਇਹਨੇ ਪੰਘਾਲੀ ਪਿੰਡ। ਉਹ ਬੰਦੇ ਵੀ ਅਸੀਂ SHO Talwandi ਭਾਈ ਦੇ ਨੌਲੇਜ ਚ ਲਿਆਤਾ।